ਸਤਿ ਸ਼੍ਰੀ ਅਕਾਲ ਦੋਸਤੋ, ਮੈਂ Brar Palwinder. ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਨ ਲੱਗੇ ਹਾਂ ਕਿ ਲੋਕਾਂ ਵਿੱਚ ਇੱਕ ਗੱਲ ਦੀ ਚਰਚਾ ਕਾਫੀ ਬਣੀ ਪਈ ਆ ਵੀ ਜਿਹੜੇ ਆਪਣੇ ਇਸ ਵਾਰ ਨਾ ਵੀ ਜਿਹੜੀ ਬੱਲੀ ਦੇ ਉੱਪਰਲੇ ਹਿੱਸੇ 'ਚ ਕੁਛ ਦਾਣੇ ਜਿਹੜੇ ਨਹੀਂ ਭਰੇ। ਮੰਨ ਲਾ ਦੇਖਣ ਨੂੰ ਜੇ ਆਪਾਂ ਸੂਰਜ ਦੀ ਰੋਸ਼ਨੀ ਵੱਲ ਕਰਕੇ ਦੇਖੀਏ ਤਾਂ ਜਿਹੜਾ ਬੱਲੀ ਦਾ ਉੱਪਰਲਾ ਹਿੱਸਾ ਥੋੜ੍ਹਾ ਜਿਹਾ ਛਿੱਟੇ ਦਾ ਵੀ ਉਹ ਥੋੜ੍ਹਾ ਜਿਹਾ ਖਾਲੀ ਦਿਖਾਈ ਦਿੰਦਾ। ਤਾਂ ਲੋਕਾਂ ਦੇ ਮਨ 'ਚ ਇਹ ਸਵਾਲ ਆ ਕਿ ਵੀ ਇਹ ਦਾਣੇ ਕਿਉਂ ਨਹੀਂ ਭਰੇ। ਮੰਨ ਲਾ ਲੋਕਾਂ ਦੇ ਮਨ 'ਚ ਇਹ ਜਾਂਦਾ ਵੀ ਇਹ ਯਾਰ ਝਾੜ ਘਟੂਗਾ, ਪਤਾ ਨਹੀਂ ਵੀ ਇਹ ਰੀਜ਼ਨ ਕੀ ਬਣ ਗਿਆ ਵੀ ਇਸ ਵਾਰ ਜਿਹੜੀ ਕਣਕ 'ਚ ਫੋਕ ਵੱਧ ਬਣੂਗੀ। ਅੱਜ ਆਪਾਂ ਇਸ ਵੀਡੀਓ ਵਿੱਚ ਇਹੀ ਗੱਲ ਕਰਾਂਗੇ ਕਿ ਮੰਨ ਲਾ ਵੀ ਇਹ ਬੱਲੀਆਂ 'ਚ ਦਾਣੇ ਪੂਰੇ ਭਰਨਗੇ ਜਾਂ ਨਹੀਂ ਭਰਨਗੇ, ਵਿੱਚ ਆਪਣੇ ਇਸ ਇਹ ਚੀਜ਼ ਦਾ ਕਣਕ ਦੇ ਝਾੜ 'ਤੇ ਅਸਰ ਪਊਗਾ ਜਾਂ ਨਹੀਂ ਪਊਗਾ, ਇਹਦੇ 'ਤੇ ਆਪਾਂ ਕੋਈ ਸਪਰੇਅ ਕਰਕੇ ਹੱਲ ਕਰ ਸਕਦੇ ਜਾਂ ਨਹੀਂ ਕਰ ਸਕਦੇ। ਤਾਂ ਆਪਾਂ ਸਿੱਧਾ ਉਸ ਮੁੱਦੇ 'ਤੇ ਚੱਲਦੇ ਹਾਂ। ਆਪਾਂ ਪਹਿਲਾਂ ਕਾਰਨ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਿਆ ਨਾ ਵੀ ਇਹ ਦਾਣੇ ਜਿਹੜੇ ਬੱਲੀਆਂ 'ਚ ਹਲੇ ਪ੍ਰੋਪਰ ਕਿਉਂ ਨਹੀਂ ਭਰੇ, ਇਹਦਾ ਜਿਹੜਾ ਮੁੱਖ ਕਾਰਨ ਹੈ, ਮੇਨ ਕਾਰਨ, ਵੱਡਾ ਕਾਰਨ ਜਿਹੜਾ ਸਟਰੈਸ ਆ। ਇਹ ਸਟਰੈਸ ਕਈ ਤਰ੍ਹਾਂ ਦੀ ਉਸ ਕਈ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਹੁਣ ਆਪਾਂ ਨਸਾਰੇ ਸਮੇਂ ਜਿਹੜੀ ਤੇਜ਼ ਹਵਾ ਚੱਲਦੀ ਉਹ ਵੀ ਇੱਕ ਕਾਰਨ ਆ, ਜਾਂ ਆਪਾਂ ਕਹਿ ਦਈਏ ਵੀ ਪਾਣੀ ਵੀ ਪਾ ਵਾਟਰ ਮੈਨੇਜਮੈਂਟ ਵੀ ਹੋ ਸਕਦੀ ਆ, ਠੀਕ ਹੈ। ਅਤੇ ਮੰਨ ਕੇ ਚੱਲੋ ਜਿਵੇਂ ਟੂ ਫੋਰ ਡੀ ਵਗੈਰਾ ਦੀ ਆਪਾਂ ਜੇ ਸਪਰੇਅ ਲੇਟ ਕਰਦੇ ਹਾਂ, ਉਹਦਾ ਵੀ ਇੱਕ ਰੀਜ਼ਨ ਵੱਡਾ ਕਾਰਨ ਬਣ ਸਕਦਾ। ਕਣਕ ਦੀਆਂ ਜਿਹੜੀਆਂ ਕਿਸਮਾਂ ਘੱਟ ਸਮਾਂ ਲੈਂਦੀਆਂ, ਜਿਨ੍ਹਾਂ 'ਚ ਜਿਵੇਂ ਅੱਠ ਸੌ ਛੱਬੀ ਹੈ ਜਿਹੜਾ, ਉਹਦਾ ਲਾਉਣ ਦਾ ਜਿਹੜਾ ਸਮਾਂ ਜਿਹੜਾ ਪੰਜ ਨਵੰਬਰ ਤੋਂ ਪੰਦਰਾਂ ਨਵੰਬਰ ਤੱਕ ਹੈ।
ਪਰੰਤੂ ਕਿਸਾਨਾਂ ਨੇ ਕੀਤਾ ਕੀ ਆ, ਜਿਹੜੀਆਂ ਘੱਟ ਟਾਈਮ ਲੈਣ ਵਾਲੀਆਂ ਵਰਾਇਟੀਆਂ, ਇਹਨਾਂ ਨੂੰ ਤਿੰਨ ਸੌ ਸਤਾਈ, ਦੋ ਸੌ ਬਾਈ, ਇੱਕ ਸੌ ਸਤਾਸੀ, ਤਿੰਨ ਸੌ ਤਿੰਨ, ਇਹਨਾਂ ਨਾਲ ਹੀ ਅਕਤੂਬਰ ਜਾਂ ਨਵੰਬਰ ਦੇ ਪਹਿਲੇ ਹਫ਼ਤੇ 'ਚ ਹੀ ਬੀਜਤਾ ਅਤੇ ਇਹਨਾਂ ਨਾਲ ਜਿਹੜਾ ਨਸਾਰਾ ਜਨਵਰੀ ਦੇ ਅਖੀਰ ਜਾਂ ਫਰਵਰੀ ਦੇ ਸ਼ੁਰੂ ਵਿੱਚ ਹੀ ਹੋ ਗਿਆ, ਜਦੋਂ ਟੈਂਪਰੇਚਰ ਲੋ ਸੀਗਾ ਅਤੇ ਠੰਡ ਜ਼ਿਆਦਾ ਸੀ, ਤਾਂ ਉਸ ਕਾਰਨ ਜਿਹੜੀਆਂ ਫਸਲਾਂ ਸਟਰੈਸ 'ਚ ਚਲੀਆਂ ਗਈਆਂ। ਧਿਆਨ ਯੋਗ ਰੱਖਣ ਵਾਲੀਆਂ ਗੱਲਾਂ ਇਹ ਹੈ ਕਿ ਜਿਹੜਾ ਘੱਟ ਟਾਈਮ ਵਾਲੀਆਂ ਵਰਾਇਟੀਆਂ, ਇਹਨਾਂ ਨੂੰ ਜਲਦੀ ਨਾ ਬੀਜਿਆ ਕਰੋ, ਅਤੇ ਨਹੀਂ ਤਾਂ ਇਹ ਜਿਹੜਾ ਜਨਵਰੀ ਦੇ ਅਖੀਰ ਅਤੇ ਫਰਵਰੀ ਦੇ ਸ਼ੁਰੂ ਵਿੱਚ ਜਿਹੜਾ ਕੋਰਾ ਪੈਂਦਾ, ਉਹ ਤੁਹਾਡਾ ਨੁਕਸਾਨ ਕਰ ਸਕਦਾ। ਇਹਦਾ ਇਲਾਜ ਕੋਈ ਵੀ ਨਹੀਂ ਹੈਗਾ, ਭਾਵੇਂ ਤੁਸੀਂ ਕਿੰਨੀ ਵੀ ਕੋਈ ਵਧੀਆ ਸਪਰੇਅ ਕਰ ਲਓ, ਕੋਈ ਵੀ ਉੱਲੀ ਨਾਸ਼ਕ ਜਾਂ ਕੋਈ ਵੀ ਤੁਸੀਂ ਐਨ ਪੀ ਕੇ ਸਪਰੇਅ, ਜਿਹੜਾ ਇਹਦਾ ਕੋਈ ਹੱਲ ਨਹੀਂ ਹੈਗਾ। ਮੇਨ ਗੱਲ ਇਹ ਹੈ, ਜਿਹੜੀ ਦਾਣਾ ਬਣਦੀ ਆ, ਤਾਂ ਇਹ ਬੱਲੀਆਂ ਵਿੱਚ ਦਾਣਾ ਪੂਰਾ ਬਣੂਗਾ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਨਸਾਰੇ ਵੇਲੇ ਜਿਹੜਾ ਦਾਣਾ ਤੁਹਾਡਾ ਸ਼ੌਕ ਹੋ ਗਿਆ ਸੀਗਾ, ਜਿਹੜਾ ਜ਼ਿਆਦਾ ਸਟਰੈਸ ਕਾਰਨ, ਉਹ ਥੋੜ੍ਹਾ ਜਿਹਾ ਲੇਟ ਜ਼ਰੂਰ ਬਣੂਗਾ, ਪਰ ਬਣੂਗਾ ਜ਼ਰੂਰ। ਮੰਨ ਲਾ ਵੀ ਸਾਡਾ ਬੱਲੀ ਦਾ ਜਿਹੜਾ ਵੀ ਸਾਈਜ਼ ਤੁਹਾਡਾ ਅਤੇ ਦਾਣਿਆਂ ਦੀ ਜਿਹੜੀ ਗਿਣਤੀ ਪੂਰੀ ਪ੍ਰੋਪਰ ਤਰੀਕੇ ਨਾਲ ਪੂਰੀ ਬਣੂਗੀ। ਹਾਂ, ਉਹ ਲੇਟ ਥੋੜ੍ਹਾ ਜਿਹਾ ਜ਼ਰੂਰ ਹੋ ਸਕਦਾ। ਬਾਕੀ ਵੀਡੀਓ ਵਿੱਚ ਦਿੱਤੀ ਹੋਈ ਜੇ ਜੇਕਰ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।